ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਨੂੰ ਲੈ ਕੇ ਔਰ ਬਲਕਾਰ ਸਿੱਧੂ ਨੂੰ ਲੈ ਕੇ ਬਹੁਤ ਵੱਡੀਆਂ ਦੋ ਖਬਰਾਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਬਲਕਾਰ ਸਿੰਘ ਸਿੱਧੂ, ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮੱਚ ਗਈ ਹੈ ਔਰ ਦੂਸਰੇ ਪਾਸੇ Amritpal Singh, ਹਾਈ ਕੋਰਟ ਦੇ ਜੱਜ ਨੇ ਖੁਦ ਐਕਸ਼ਨ ਲੈ ਲਿਆ Amritpal Singh ਦੀ NSA ਤੇ ਔਰ ਉਹਨਾਂ ਦੀ ਰਿਹਾਈ ਦੇ ਉੱਤੇ। ਦੋਵੇਂ ਖਬਰਾਂ ਤੁਹਾਨੂੰ ਪੂਰੀ ਵਿਸਤਾਰ ਦੇ ਨਾਲ ਸੁਣਾਉਣ ਜਾ ਰਿਹਾ, ਜਿਹਦੇ ਨਾਲ ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਖੁਸ਼ੀ ਦੀ ਲਹਿਰ ਫੈਲ ਜਾਣੀ ਹੈ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਪਾੜ ਪੈ ਜਾਣਾ। ਕਿਵੇਂ ਪੈ ਜਾਣਾ? ਕਿਉਂਕਿ ਬਲਕਾਰ ਸਿੰਘ ਸਿੱਧੂ ਬੀਤੇ 2 ਦਿਨਾਂ ਤੋਂ ਪੰਜਾਬ ਦੀਆਂ ਮਹਿਲਾਵਾਂ ਦੇ ਲਈ ਇੱਕ ਐਸੀ ਸ਼ਬਦਾਵਲੀ ਬੋਲੀ ਜਿਹਨੇ ਉਹਨੂੰ ਪਾਰਟੀ ਦੇ ਵਿੱਚੋਂ ਬਾਹਰ ਕਢਵਾ ਦਿੱਤਾ। ਦੂਜੇ ਪਾਸੇ ਹੁਣ ਪਰਚਾ ਪੈਣ ਜਾ ਰਿਹਾ, ਐਕਸ਼ਨ ਲੈ ਲਿਆ ਸੀਐਮ ਮਾਨ ਨੇ। ਔਰ ਦੂਸਰੀ ਖਬਰ ਜਿਹੜੀ ਸਭ ਤੋਂ ਵੱਡੀ ਖਬਰ ਹੈ ਕਿ ਜਿਹੜਾ ਭਾਈ Amritpal Singh ਦੇ ਲਈ ਇੱਕ ਜੱਜ ਨੇ ਫੈਸਲਾ ਲੈਣਾ ਆਪਣੇ ਪੱਧਰ ਦੇ ਉੱਤੇ, ਕਿਉਂਕਿ ਸਭ ਨੂੰ ਪਤਾ ਸੀ NSA ਨਜਾਇਜ਼ ਲੱਗੀ ਹੈ। ਔਰ ਤੀਸਰੀ ਖਬਰ ਇਹ ਹੈ, ਕੁਲਤਾਰ ਸਿੰਘ ਸੰਧਵਾਂ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਨੂੰ ਗੁੱਲੀ ਘੜ ਕਿਹਾ ਗਿਆਗਾ ਬਲਕਾਰ ਸਿੰਘ ਸਿੱਧੂ ਦੁਆਰਾ। ਤਾਂ ਹੁਣ ਬਹੁਤ ਵੱਡਾ ਐਕਸ਼ਨ ਤੇ ਦੂਜੀ ਜਿਹੜੀ ਕਿ ਗੱਲ ਹੈ, ਪਾੜ ਬਹੁਤ ਵੱਡਾ ਪੈਣ ਜਾ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ। ਬਹੁਤ ਵੱਡੀ ਖਬਰ ਹੈ ਜਿਹੜੀ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਪਹਿਲਾਂ ਮੈਂ ਤੁਹਾਨੂੰ ਇਹਦੀ ਬਲਕਾਰ ਸਿੱਧੂ ਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ ਭਾਈ Amritpal Singh ਜਿਹੜੇ ਕਿ ਰਿਹਾ ਹੋਣ ਜਾ ਰਹੇ ਨੇ, ਹਾਈ ਕੋਰਟ ਦੇ ਜੱਜ ਨੇ ਕਿਵੇਂ ਦਰਅਸਲ ਉਹਨਾਂ ਦੇ ਨਾਲ ਐਕਸ਼ਨ ਲੈ ਲਿਆ। ਆਮ ਆਦਮੀ ਪਾਰਟੀ ਨੂੰ ਦੋਨੇ ਪਾਸਿਓਂ ਮਾਰ ਪੈ ਗਈ ਹੈ। ਇੱਕ ਪਾਸੇ MLA ਨੂੰ ਕੱਢਣਾ ਔਰ ਉਹਦੇ ਉੱਤੇ ਪਰਚਾ ਦਰਜ ਕਰਨਾ, ਕਿਉਂਕਿ ਜਨਤਾ ਦੀ ਆਵਾਜ਼ ਹੈ ਜਿਹੜੀ, ਉਹਨੇ ਇਹਨਾਂ ਦੇ ਉੱਤੇ ਪਰਚਾ ਕਰਵਾ ਦਿੱਤਾ ਹੈ। ਸੁਣੋ ਧਿਆਨ ਦੇ ਨਾਲ ਕਿਵੇਂ ਹੁੰਦਾ ਪਰਚਾ, ਸੁਣੋ।
ਮਾਮਲਾ ਇੱਥੇ ਨਹੀਂ, ਪਰਚਾ ਵੀ ਹੋਵੇਗਾ ਬਲਕਾਰ ਸਿੰਘ ਸਿੱਧੂ ਤੇ। ਦੂਸਰੇ ਪਾਸੇ ਐਕਸ਼ਨ ਪੱਕਾ ਹੋਵੇਗਾ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ, ਨਵੇਂ ਬਣੇ ਪ੍ਰਧਾਨ ਅਮਨ ਅਰੋੜਾ ਅਤੇ ਕੁਲਤਾਰ ਸਿੰਘ ਸੰਧਵਾਂ ਵੱਲੋਂ ਸਾਰੀਆਂ ਹੀ ਪਾਰਟੀਆਂ, ਸਿੱਖ ਅਤੇ ਸਿੱਖ ਜਥੇਬੰਦੀਆਂ, ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਘੇਰਿਆ ਜਾਵੇਗਾ। ਜਿੰਨੀ ਦੇਰ ਤੱਕ ਬਲਕਾਰ ਸਿੰਘ ਸਿੱਧੂ ਤੇ ਪਰਚਾ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਇਹ ਜਥੇਬੰਦੀਆਂ ਚੈਨ ਦੇ ਨਾਲ ਨਹੀਂ ਬੈਠਣਗੀਆਂ। ਦੂਸਰੇ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਨਵੇਂ ਬਣੇ ਪ੍ਰਧਾਨ ਅਮਨ ਅਰੋੜਾ ਅਤੇ ਕੁਲਤਾਰ ਸਿੰਘ ਸੰਧਵਾਂ ਨੂੰ ਕਿਹਾ ਗਿਆ ਹੈ ਕਿ ਇਸ ਨੂੰ ਮੌਕੇ ਤੇ ਸਸਪੈਂਡ ਕੀਤਾ ਜਾਵੇ। ਵੱਡੀ ਕਾਰਵਾਈ ਹੋਵੇਗੀ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਅਮਨ ਅਰੋੜਾ ਅਤੇ ਕੁਲਤਾਰ ਸਿੰਘ ਸੰਧਵਾਂ ਦੇ ਦੁਆਰਾ ਬਲਕਾਰ ਸਿੱਧੂ ਦੇ ਖਿਲਾਫ, ਯਾਨੀ ਕਿ ਉਹਨਾਂ ਨੇ ਆਪਣੀ ਪਾਰਟੀ ਦੀਆਂ ਧੱਜੀਆਂ ਉਡਾ ਦਿੱਤੀਆਂ ਇਸ ਭੱਦੀ ਸ਼ਬਦਾਵਲੀ ਬੋਲਣ ਕਰਕੇ, ਯਾਨੀ ਕਿ ਰੱਜ ਕੇ ਜੇਕਰ ਮਿੱਟੀ ਪਲੀਤ ਕੀਤੀ ਹੈ, ਉਹ ਨੇ ਬਲਕਾਰ ਸਿੰਘ ਸਿੱਧੂ। ਵਿਧਾਇਕ ਹੋਣ ਦੇ ਨਾਲ ਪੰਜਾਬ ਦੇ ਨਾਮੀ ਗ੍ਰਾਮੀ ਸੱਭਿਆਚਾਰਕ ਗਾਇਕ ਵੀ ਨੇ। ਸਾਰੀਆਂ ਪਾਰਟੀਆਂ, ਮੰਗ ਕਰ ਰਹੀਆਂ ਨੇ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਨਵੇਂ ਬਣੇ ਪ੍ਰਧਾਨ ਅਮਨ ਅਰੋੜਾ ਅਤੇ ਕੁਲਤਾਰ ਸਿੰਘ ਸੰਧਵਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ ਬਲਕਾਰ ਸਿੰਘ ਸਿੱਧੂ ਤੇ। ਬਲਕਾਰ ਸਿੱਧੂ ਨੂੰ ਉਸ ਦੇ ਅਹੁਦੇ ਉੱਤੋਂ ਮੁਅੱਤਲ ਕੀਤਾ ਜਾਵੇ।
ਇਹ ਤਾਂ ਰਹੀ ਬਲਕਾਰ ਸਿੰਘ ਸਿੱਧੂ ਦੀ ਗੱਲ, ਜਿਹੜਾ ਕਿ ਉਹਦੇ ਉੱਤੇ ਪਰਚਾ ਹੋਣਾ ਤਾਂ ਤੈਅ ਹੈ, ਕਿਉਂਕਿ ਦੂਜੇ ਪਾਸੇ ਭਗਵੰਤ ਮਾਨ ਵੀ ਫਸ ਜਾਣਗੇ ਜੇਕਰ ਉਹਨੂੰ ਪਾਰਟੀ ਦੇ ਵਿੱਚੋਂ ਨਹੀਂ ਕੱਢਦੇ। ਵਿੱਚੋਂ ਕੱਢਣ ਦੀ ਪਾਰਟੀ ਦੇ ਜਿਹੜੀ ਮੰਗ ਉੱਠ ਰਹੀ ਹੈ, ਉਹ ਸਿੱਖ ਜਥੇਬੰਦੀਆਂ, ਕਿਸਾਨ ਯੂਨੀਅਨਾਂ ਬਹੁਤ, ਯਾਨੀ ਇੱਕ ਐਸਜੀਪੀਸੀ ਵੀ ਖੜੀ ਹੋ ਗਈ ਹੈ, ਕਿਉਂਕਿ ਉਹਨੇ ਪੱਗ ਦੇ ਉੱਤੇ ਟਿੱਪਣੀ ਕੀਤੀ ਸੀ, ਉਹ ਵੀ ਭਾਰੀ ਪੈ ਗਈ ਹੈ ਬਲਕਾਰ ਸਿੰਘ ਸਿੱਧੂ ਨੂੰ। ਔਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਹੋਰ ਵੱਡਾ ਝਟਕਾ ਜਿਹੜਾ ਕਿ ਹਾਈ ਕੋਰਟ ਨੇ ਦੇ ਦਿੱਤਾ ਹੈ। ਆਮ ਆਦਮੀ ਪਾਰਟੀ ਨੂੰ ਝਟਕਾ ਤਾਂ ਇਹ ਲੱਗ ਗਿਆ ਕਿ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਸਰਕਾਰ ਅੰਦਰ ਰੱਖਣਾ ਚਾਹੁੰਦੀ ਸੀ। ਇਸ ਗੱਲ ਦੀ ਗਵਾਹੀ ਸਾਰਾ ਪੰਜਾਬ ਭਰ ਦਾ ਸਭ ਨੂੰ ਪਤਾ ਹੈ ਕਿ ਭਗਵੰਤ ਮਾਨ ਆਮ ਆਦਮੀ ਪਾਰਟੀ ਦਾ ਹੈੱਡ, ਉਹਨੂੰ ਅੰਦਰ ਰੱਖਣਾ ਚਾਹੁੰਦਾ ਸੀ, ਪਰ ਹੁਣ ਜਿਹੜਾ ਕਿ ਉਹਨਾਂ ਨੇ ਫਿਰਕੀ ਘੁਮਾ ਦਿੱਤੀ ਹੈ, ਕਿਉਂਕਿ ਹਾਈ ਕੋਰਟ ਦੇ ਜੱਜ ਨੇ ਖੁਦ ਫੈਸਲਾ ਲੈ ਲਿਆ। ਉਹਨਾਂ ਨੂੰ ਵੀ ਪਤਾ ਹੈ ਕਿ ਭਾਈ ਜਿਹੜੀ ਨਜਾਇਜ਼ ਲੱਗੀ ਐਨਐਸਏ ਇਹਨਾਂ 11 ਬੰਦਿਆਂ ਦੇ ਉੱਤੇ ਲੱਗੀ ਹੈ, 10 ਸਾਥੀ ਹੋਰ ਬੰਦ ਨੇ, ਕੱਲਾ ਅੰਮ੍ਰਿਤਪਾਲ ਸਿੰਘ ਨਹੀਂ ਅੰਦਰ, 10 ਸਾਥੀ ਜਿਹੜੇ ਹੋਰ ਬੰਦ ਨੇ ਉਹਨਾਂ ਨੂੰ ਵੀ ਨਾਲ ਕਢਾਉਣ ਦਾ ਜਿਹੜਾ ਕਿ ਪੂਰਾ ਇੱਕ ਕਿੱਸਾ ਬਣਾ ਲਿਆ, ਪੂਰਾ ਯਾਨੀ ਇੱਕ ਵਰਤਾਰਾ ਵਰਤ ਗਿਆ। ਗੁਰੂ ਸਾਹਿਬ ਦੀ ਕਿਰਪਾ ਕਹਿ ਸਕਦੇ ਆ, ਜਿਵੇਂ ਕਿ ਉਹਨਾਂ ਨੂੰ ਹੁਣ ਬਾਹਰ ਲਿਆਂਦਾ ਜਾਊਗਾ। ਹੁਣ ਜਿਹੜੀ ਤਰੀਕ ਹੈ, ਤੁਸੀਂ ਸੋਚਦੇ ਹੋਵੋਗੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਕਿਹੜੇ ਦਿਨ ਹੋਣ ਜਾ ਰਹੀ ਹੈ, ਉਹ ਵੀ ਸੁਣ ਲਓ ਜਰਾ। 4 ਮਾਰਚ ਵਾਲੇ ਦਿਨ ਅੰਮ੍ਰਿਤਪਾਲ ਸਿੰਘ ਔਰ ਉਹਦੇ ਸਾਥੀਆਂ ਦੇ ਨਾਲ ਉਹਨਾਂ ਸਾਰੇ ਜਣਿਆਂ ਦੀ ਰਿਹਾਈ ਹੋਣ ਜਾ ਰਹੀ ਹੈ। ਪੰਜਾਬ ਦੀ ਜਿੰਨੀ ਵੀ ਸਾਡੀ ਨੌਜਵਾਨੀ ਇਹਨਾਂ ਗੱਲਾਂ ਦੇ ਨਾਲ ਐਕਟਿਵ ਹੈ, ਇਹਨਾਂ ਗੱਲਾਂ ਦੇ ਉੱਤੇ ਪੂਰਾ ਅਮਲ ਕਰ ਰਹੀ ਹੈ, ਮੇਰੇ ਵੱਲੋਂ ਉਹਨਾਂ ਨੂੰ ਬਹੁਤ ਵੱਡੀ ਅਪੀਲ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜੇਕਰ ਤੁਸੀਂ ਚਾਹੁੰਦੇ ਹੋ ਵਾਕਈ ਪੰਜਾਬ ਦੇ ਵਿੱਚ ਦਰਦ ਰੱਖਣ ਵਾਲੇ ਸਾਡੇ ਨੌਜਵਾਨ, ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੇ ਹੋਏ ਨੌਜਵਾਨਾਂ ਦੀ ਗੱਲ ਕਰਦਾ ਮੈਂ, ਕਿ ਇਸ ਵੀਡੀਓ ਦਾ ਯੋਗਦਾਨ ਕਰਦੇ ਹੋਇਆਂ ਤੁਸੀਂ ਪੰਜਾਬ ਦੇ ਵਿੱਚ ਕੱਲੇ ਕੱਲੇ ਘਰ ਤੱਕ ਇਹ ਵੀਡੀਓ ਪਹੁੰਚਾਉਣੀ ਹੈ। ਕਿਉਂ ਪਹੁੰਚਾਉਣੀ ਹੈ? ਕਿਉਂਕਿ ਜਿਹੜੀ ਸਰਕਾਰ ਪੰਜਾਬ ਦੀ ਮੌਜੂਦਾ ਗੀ, ਇਸ ਭਗਵੰਤ ਮਾਨ ਸਰਕਾਰ ਨੇ ਇੱਕ ਨਵਾਂ ਏਜੰਡਾ ਚਲਾ ਦਿੱਤਾ ਹੈ ਕਿ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ। ਕਿਹੜਾ ਏਜੰਡਾ ਹੈ? ਜਿਹੜਾ ਕਿ ਪੰਜਾਬ ਦੇ ਵਿੱਚ ਹੁਣ ਇੱਕ ਐਕਸ਼ਨ ਕਰ ਦਿੱਤਾ ਹੈ ਕਿ ਤੁਸੀਂ ਨਸ਼ੇ ਤਸਕਰਾਂ ਦੇ ਜਿਹੜੇ ਕਿ ਘਰ ਢਾਹ ਦਿਓ ਔਰ ਉਹਨਾਂ ਦੇ ਉੱਤੇ ਪੂਰੀ ਯਾਨੀ ਛਾਪੇਮਾਰੀ ਕਰ ਦਿਓ। ਮੈਂ ਮੰਨਦਾ ਵੀ ਇਹ ਗੱਲ ਠੀਕ ਹੈ, ਪਰ ਇਹ ਅੱਜ ਕਿਉਂ ਕੀਤੀ ਹੈ? ਜਿਹੜੀ ਕਿ ਕਈ ਸਾਲ ਪਹਿਲਾਂ ਕਰ ਦੇਣੀ ਚਾਹੀਦੀ ਸੀ, ਉਹ ਅੱਜ ਕਿਉਂ ਚਲਾਈ ਗੱਲ ਤੁਸੀਂ ਮੂਹਰੇ ਲਿਆ ਕੇ ਜਨਤਾ ਦੇ, ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਨਾ ਬਣ ਜੇ। ਇਹੀ ਇਹਨਾਂ ਦੇ ਦਿਲ ਦੇ ਵਿੱਚ ਡਰ ਹੈ। ਪਰ ਮੈਂ ਕਹਿਣਾ ਚਾਹੁੰਦਾ, ਪੰਜਾਬ ਦੇ ਸਾਡੇ ਜਿੰਨੇ ਵੀ ਨੌਜਵਾਨ ਤੁਸੀਂ ਵਾਕਈ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜੇ ਹੋ, ਤਾਂ ਇਹਨਾਂ ਗੱਲਾਂ ਤੇ ਤੁਸੀਂ ਜ਼ਰੂਰ ਅਸਰ ਕਰਿਓ ਕਿ ਇਸ ਮੁੱਖ ਮੰਤਰੀ ਨੇ 3 ਸਾਲ ਟਪਾ ਕੇ ਪੰਜਾਬ ਦੀ ਜਨਤਾ ਦੇ ਉੱਤੇ ਉਹ ਅਸਰ ਪਾਇਆ। ਕਹਿੰਦਾ ਜੀ ਹੁਣ 10 ਤਾਂ ਘਰ ਢਾਹ ਦਿੱਤੇ ਨੇ, ਲੋਕਾਂ ਦੇ ਘਰ ਢਾਏ ਨੇ। ਤੇ ਹੁਣ ਮੈਂ ਇਹਨਾਂ ਨੂੰ ਆਖਰੀ ਤੇ ਇੱਕ ਸਵਾਲ ਕਰੂੰਗਾ ਕਿ ਦੇਖੋ, ਇਹ ਕਹਿੰਦੇ ਅਸੀਂ ਚਿੱਟਾ ਬੰਦ ਕਰ ਦਾਂਗੇ ਪੰਜਾਬ ਦੇ ਅੰਦਰ, ਔਰ ਮੈਂ ਕਹੂੰਗਾ ਕਿ ਇਹਨੂੰ ਬੀੜੀ ਬੰਦ ਕਰਕੇ ਦਿਖਾ ਦਿਓ ਤੁਸੀਂ। ਬੀੜੀ ਬੰਦ ਕਰ ਦਿਓ, ਜਰਦਾ ਬੰਦ ਕਰ ਦਿਓ ਤੇ ਜਿਹੜੀ ਸ਼ਰਾਬ ਆ ਉਹਨੂੰ ਬੰਦ ਕਰ ਦਿਓ, ਤੁਹਾਨੂੰ ਮੰਨ ਜਾਵਾਂਗੇ ਅਸੀਂ। ਚਿੱਟਾ ਇੱਕ ਬਹੁਤ ਵੱਡੀ ਯਾਨੀ ਇੱਕ ਨਸ਼ਿਆਂ ਦੇ ਵਿੱਚ ਆ ਜਾਂਦਾ, ਯਾਨੀ ਸਿੱਧੀ ਮੌਤ ਆ ਬੰਦੇ ਦੀ। ਤਾਂ ਇਹਨਾਂ ਨੇ ਪਹਿਲਾਂ ਮੌਤ ਵੰਡੀ ਆ ਤੇ ਹੁਣ ਬਈ ਇਹ ਨਾਟਕ ਖੇਡ ਰਹੇ ਨੇ। ਕਹਿੰਦੇ ਨੇ ਪੰਜਾਬ ਦੇ ਵਿੱਚ ਇੱਕ ਵੀ 60 ਮਿੰਟ ਹੁੰਦੇ ਨੇ ਘੰਟੇ ਦੇ ਵਿੱਚ, ਇਹਨਾਂ 60 ਮਿੰਟਾਂ ਦੇ ਵਿੱਚੋਂ ਇੱਕ ਵੀ ਮਿੰਟ ਨਹੀਂ ਹੋਊਗਾ ਕਿ ਸਾਡੀ ਪੁਲਿਸ ਆਰਾਮ ਨਾਲ ਬਹਿ ਜਾਵੇ। ਪੰਜਾਬ ਦੇ ਵਿੱਚ ਵੱਡਾ ਐਕਸ਼ਨ ਕਰਨਾ ਅਸੀਂ। ਅਸੀਂ ਪੰਜਾਬ ਦੀ ਨੌਜਵਾਨੀ ਬਚਾਉਣ ਚੱਲੇ ਆ, ਜਿਹੜੀ ਕਿ ਮੈਂ ਪਹਿਲਾਂ ਵੀ ਤੁਹਾਨੂੰ ਅਕਸਰ ਦੱਸਦਾ ਰਿਹਾ ਕਿ 60-80% ਲੋਕ ਮਰ ਚੁੱਕੇ ਆ ਪੰਜਾਬ ਦੇ ਚਿੱਟੇ ਦੇ ਨਾਲ। ਉਹਨਾਂ ਦੀ ਭਰਪਾਈ ਕੌਣ ਕਰੂਗਾ? ਕੀ ਮਾਨ ਸਰਕਾਰ ਕਰ ਦੂਗੀ? ਜਿਹੜੀਆਂ ਮਾਵਾਂ ਦੇ ਪੁੱਤ ਗਏ ਨੇ, ਚਿੱਟੇ ਦੇ ਨਾਲ ਮਰੇ ਨੇ, ਤਾਂ ਫਿਰ ਬਈ ਉਹਨਾਂ ਨੂੰ ਮੋੜ ਕੇ ਕੌਣ ਲਿਆਊਗਾ ਯਾਰ? ਸਵਾਲ ਬਹੁਤ ਵੱਡੇ ਨੇ, ਲੇਕਿਨ ਪੰਜਾਬ ਦੀ ਜਨਤਾ ਮੈਨੂੰ ਲੱਗਦਾ ਵੀ ਸਮਝ ਚੁੱਕੀ ਹੈ ਇਹਨਾਂ ਨੂੰ। ਜਿਹੜੀਆਂ ਗੱਲਾਂ ਤੁਹਾਡੇ ਤੋਂ 3 ਸਾਲ ਪਹਿਲਾਂ ਨਹੀਂ ਹੋਈਆਂ ਤੇ ਅੱਜ ਕਿਵੇਂ ਕਰ ਦਿਓਗੇ ਬਈ? ਇਹ ਤਾਂ ਤੁਹਾਡਾ ਜਿਹੜਾ ਝਾਂਸਾ ਨਾ ਝਾਂਸਾ, ਇਹਦੇ ਵਿੱਚ ਨਹੀਂ ਆਉਂਦੀ ਪੰਜਾਬ ਦੀ ਜਨਤਾ। ਸਭ ਜਾਣਦੀ ਹੈ ਕਿ Amritpal Singh ਦੇ ਡਰ ਤੋਂ ਕਿ ਉਹਦੀ ਰਿਹਾਈ ਹੋਣ ਜਾ ਰਹੀ ਹੈ, NSA ਟੁੱਟਣ ਜਾ ਰਹੀ ਹੈ, ਸਾਰੇ ਸਾਥੀ ਬਾਹਰ ਆਉਣਗੇ ਨਾਲ ਦੇ, ਤੇ ਇਹਨਾਂ ਨੂੰ ਲੱਗਦਾ ਵੀ 2027 ਦੇ ਵਿੱਚ Amritpal Singh ਦੀ ਆਵਾਜ਼ ਜਿਹੜੀ ਉੱਠੀ ਖੜੀ ਹੈ ਪੰਜਾਬ ਦੇ ਅੰਦਰ ਕਿ ਭਾਈ ਅਸੀਂ ਤਾਂ Amritpal Singh ਨੂੰ ਮੁੱਖ ਮੰਤਰੀ ਬਣਾਉਣਾ ਪੰਜਾਬ ਦਾ। ਤੇ ਫੇਰ ਬਈ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਅੱਗ ਲੱਗ ਰਹੀ ਹੈ, ਉਹ ਕਹਿੰਦਾ ਛੇਤੀ ਐਕਸ਼ਨ ਕਰ ਦਿਓ ਪੰਜਾਬ ਦੇ ਅੰਦਰ ਕਿ ਮੈਂ ਨਾ ਹਾਰ ਜਾਉਣ ਵਾਲੀਆਂ ਵੋਟਾਂ ਦੇ ਵਿੱਚ। ਸੋ ਇਸ ਕਰਕੇ ਸਮਝਣ ਦੀ ਸਾਡੇ ਵਾਲਿਆਂ ਨੂੰ ਸਾਰਿਆਂ ਨੂੰ ਲੋੜ ਆ, ਪੰਜਾਬ ਵਾਲੇ ਸਿੱਖਾਂ ਨੌਜਵਾਨਾਂ ਨੂੰ ਵੀ ਤੇ ਆਮ ਜਿਹੜੀ ਸਾਡੀ ਜਨਤਾ ਹੈਗੀ, ਹਿੱਤੋਂ ਜਾਨੀ ਉਹਨੂੰ ਚਾਹੁੰਦੀ ਆ Amritpal Singh ਨੂੰ ਕਿ ਉਹ ਬੰਦਾ ਸਹੀ ਕਰ ਰਿਹਾ ਸੀ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।